ਇਸ ਕਰਕੇ ਉਹ ਜਿਹੜੀ ਗਾਲ ਨਿਕਲੀ ਹੈ ਮੈਡਮ ਤੋਂ, ਉਹ ਚਲੋ ਨਹੀਂ ਨਿਕਲਣੀ ਚਾਹੀਦੀ। ਜੇ ਨਿਕਲੀ ਆ, ਉਹ ਜਜ਼ਬਾਤਾਂ ਚੋਂ ਨਿਕਲੀ ਆ, ਕੋਈ ਉਹਨਾਂ ਨੇ ਮਤਲਬ ਇਸ ਤਰੀਕੇ ਨਾਲ ਕਿਸੇ ਹੋਰ ਭਾਵਨਾ ਚੋਂ ਨਹੀਂ ਕੱਢੀ ਹੈਗੀ। ਇਸ ਕਰਕੇ ਇਹ ਜਿਹੜਾ ਅੱਜ ਇੱਥੇ ਸਰਕਾਰ ਵੱਲੋਂ ਇਸ ਤਰੀਕੇ ਦਾ ਮਤਲਬ ਜ਼ਬਰ, ਉਹਨਾਂ ਨੂੰ ਮਤਲਬ ਕਿੰਨਾ ਕਿੰਨਾ ਚਿਰ ਦਫ਼ਤਰਾਂ ਦੇ ਵਿੱਚ ਇੱਕ ਬਿਠਾ ਕੇ ਰੱਖਣਾ ਉਸ ਲੇਡੀਜ਼ ਨੂੰ, ਘਰ ਵਾਲਾ ਉਹਦਾ ਦਾਖਲ ਹੋਵੇ, ਬੇਟਾ ਦਾਖਲ ਹੋਵੇ ਦਾ, ਤੇ ਉਹਨੂੰ ਮਤਲਬ ਹਸਪਤਾਲ ਦੇ ਵਿੱਚ ਹਰਾਸਮੈਂਟ ਕਰੀ ਜਾਣਾ, ਤੇ ਬੰਦੇ ਦੇ ਇਹ ਮਤਲਬ ਆਟੋਮੈਟਿਕ ਉਹ ਮਤਲਬ ਉਹਨੂੰ ਤਕਲੀਫ ਆਉਂਦੀ ਹੈਗੀ। ਇਸ ਕਰਕੇ ਇਹ ਜਿਹੜਾ ਇੱਥੇ ਦਾ ਮਤਲਬ ਸਾਡੇ ਇਸ ਪਟਿਆਲੇ ਦਾ ਐਸਐਸਪੀ ਨਾਨਕ ਸਿੰਘ ਜੀ ਨੇ, ਉਹਨਾਂ ਨੂੰ ਮਤਲਬ ਇਸ ਗੱਲ ਦੇ ਉੱਤੇ ਫੌਰੀ ਤੌਰ ਤੇ ਉਹਨਾਂ ਤੇ ਪਰਚਾ ਦੇਣਾ ਚਾਹੀਦਾ ਸੀਗਾ। ਉਹਨਾਂ ਨੇ ਮਤਲਬ ਬਿਲਕੁਲ ਇਸ ਗੱਲ ਦੇ ਉੱਤੇ ਕੁਤਾਹੀ ਕੀਤੀ ਹੈ। ਐਸਐਸਪੀ ਸਾਹਿਬ ਇਸ ਗੱਲ ਤੋਂ ਇਹਨੂੰ ਨਹੀਂ ਪਤਾ ਸੀਗਾ ਵੀ ਇਹ ਮੁੱਦਾ ਕਿੱਡਾ ਵੱਡਾ ਬਣ ਰਿਹਾ ਹੈਗਾ। ਇਹ ਮਤਲਬ ਜਾਣਬੁੱਝ ਕੇ ਇਹਨਾਂ ਨੇ ਮੁੱਦਾ ਬਣਾਇਆ ਹੈਗਾ। ਜਿਹੜੀ ਐਫਆਈਆਰ ਮਤਲਬ ਉਹ ਹੋਟਲ ਵਾਲੇ ਵੱਲੋਂ ਕੱਟੀ ਗਈ, ਉਹਦਾ ਕੀ ਤੁਕ ਬਣਦੀ ਸੀ ਉਹ ਹੋਟਲ ਵੱਲੋਂ ਐਫਆਈਆਰ ਕੱਟਣ ਦਾ? ਇਹ ਕਰਨਲ ਸਾਹਿਬ ਵੱਲੋਂ ਜੋ ਜਿਹੜਾ ਪੀੜਤ ਸੀਗਾ, ਉਹਦੇ ਵੱਲੋਂ ਐਫਆਈਆਰ ਬਣਦੀ ਤੇ ਐਡਾ ਵੱਡਾ ਮੁੱਦਾ ਨਹੀਂ ਬਣਦਾ ਸੀਗਾ। ਉਹ ਜਸਟੀਫਾਈ ਲੈ ਲੈਂਦੇ, ਉਹਦੇ ਮੁਤਾਬਕ ਉਹ ਜਿਹੜੀ ਮਤਲਬ ਉਹਨੂੰ ਸਜ਼ਾ ਹੋਣੀ ਚਾਹੀਦੀ ਸੀ ਜਿਹੜੇ ਅਧਿਕਾਰੀਆਂ ਨੇ ਇਹ ਕੀਤਾ ਹੈਗਾ। ਪਰ ਜਿਹੜਾ ਪੁਲਿਸ ਨੂੰ ਜਿਸ ਤਰੀਕੇ ਨਾਲ ਖੁੱਲ੍ਹਾਂ ਦਿੱਤੀਆਂ ਜਾ ਰਹੀਆਂ ਨੇ, ਜਿਵੇਂ ਇੱਥੇ ਦੇ ਐਸਐਸਪੀ ਸਾਹਿਬ ਵੱਲੋਂ ਤੇ ਇੱਥੇ ਦਾ ਜਿਹੜਾ ਮਨਦੀਪ ਸਿੰਘ ਸਿੱਧੂ ਹੈਗਾ, ਇਹ ਆਈਜੀ ਹੈਗਾ, ਉਹਦੇ ਵੱਲੋਂ ਮਤਲਬ ਇਸ ਤਰੀਕੇ ਨਾਲ ਥਾਪੜਾ ਦਿੱਤਾ ਜਾ ਰਿਹਾ ਅਫਸਰਾਂ ਨੂੰ, ਉਹ ਬੜਾ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈਗਾ। ਇਸ ਲਈ ਅਸੀਂ ਇੱਥੇ ਦੇ ਅਧਿਕਾਰੀਆਂ ਨੂੰ ਬੇਨਤੀ ਕਰਾਂਗੇ ਵੀ ਇਹ ਜਿਹੜਾ ਮਸਲਾ ਹੈ, ਇਹਨੂੰ ਪੂਰਾ ਸੁਹਿਰਦਤਾ ਦੇ ਨਾਲ ਇਹਨੂੰ ਨਜਿੱਠਿਆ ਜਾਵੇ, ਇਸ ਪਰਿਵਾਰ ਨੂੰ ਮਤਲਬ ਇਨਸਾਫ ਦਿੱਤਾ ਜਾਵੇ, ਕਿਉਂਕਿ ਜੇ ਅੱਜ ਕਰਨਲ ਰੈਂਕ ਦਾ ਅਧਿਕਾਰੀ, ਬਹੁਤ ਵੱਡੇ ਰੈਂਕ ਦਾ ਅਧਿਕਾਰੀ ਹੈਗਾ, ਤਾਂ ਇੱਕ ਛੋਟੇ ਜਿਹੜੇ ਆਮ ਲੋਕ ਨੇ ਜਾਂ ਸਾਡਾ ਜਿਹੜਾ ਛੋਟਾ ਸਿਪਾਹੀ ਹੈਗਾ, ਉਹਦੇ ਨਾਲ ਕੀ ਕਰਦੇ ਹੋਣਗੇ ਇਹ? ਇਸ ਕਰਕੇ ਇਹ ਬੜੀ ਚਿੰਤਾ ਕਰਨ ਦੀ ਲੋੜ ਹੈਗੀ ਅੱਜ ਲੋਕਾਂ ਨੂੰ। ਜਿਹੜੇ ਅੱਜ ਲੋਕ ਸਾਡੇ ਘਰਾਂ 'ਚ ਬੈਠੇ ਮਤਲਬ ਹੋਰ ਕਈ ਤਰ੍ਹਾਂ ਦੀਆਂ ਟਿੱਪਣੀਆਂ ਇਹ ਗਾਲ ਦੇ ਉੱਤੇ ਮਤਲਬ ਉਹਨੂੰ ਇਸ਼ੂ ਬਣਾਉਂਦੇ ਨੇਗੇ। ਇਹ ਇਸ਼ੂ ਨਹੀਂ ਭਰਾਵੋ, ਇਸ਼ੂ ਇਹ ਹੈ ਵੀ ਰਾਤ ਨੂੰ 12 ਵਜੇ ਕਰਨਲ ਸਾਹਿਬ ਨੂੰ ਐਂ ਕੁੱਟਣਾ ਤੇ ਉਧਰੋਂ ਐਂ ਕਹਿਣਾ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਏਗੇ ਤੇ ਐਨਕਾਊਂਟਰ ਤੇਰਾ ਵੀ ਕਰ ਦਿਆਂਗੇ, ਇਹੋ ਜਿਹਾ ਮਤਲਬ, ਤੇ ਉਸ ਐਡੇ ਅਧਿਕਾਰੀ ਦਾ I card ਖੋਹ ਲੈਣਾ ਤੇ I card ਤੜਕੇ ਐਸਐਸਪੀ ਦੇ ਕਹਿਣ ਦੇ ਉੱਤੇ ਵੀ ਵਾਪਸ ਨਾ ਕਰਨਾ, ਇਹ ਮਤਲਬ ਵੱਡੀ ਚਿੰਤਾ ਦਾ ਵਿਸ਼ਾ। ਅਸੀਂ ਜਿਹੜੇ ਸਾਡੇ ਇਸ ਸਰਵਿਸ ਦੇ ਵਿੱਚ ਜਾਂ ਜਿਹੜੇ ਸਾਡੇ ਇੱਥੇ ਵੱਡੇ ਅਧਿਕਾਰੀ ਡਿਵ ਕਮਾਂਡਰ ਬੈਠਾ ਇੱਥੇ ਫੌਜ ਦਾ ਅਤੇ ਇੱਥੇ ਬ੍ਰਿਗੇਡ ਕਮਾਂਡਰ ਬੈਠਾ ਜਿਹੜਾ ਫੌਜ ਦਾ, ਅਸੀਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂਗੇ ਵੀ ਇਹ ਤੁਹਾਡੇ ਵਾਸਤੇ ਗੰਭੀਰ ਵਿਸ਼ਾ ਹੈ। ਇਹ ਸਾਡੇ ਸਾਰਿਆਂ ਵੱਲ ਵਾਸਤੇ ਗੰਭੀਰ ਵਿਸ਼ਾ ਹੈ। ਇਹ ਨਹੀਂ ਵੀ ਇਹ ਇਕੱਲੇ ਕਰਨਲ ਨਾਲ ਗੱਲ ਹੋ ਗਈ ਜਾਂ ਕਿਸੇ ਇਕੱਲੇ ਜਵਾਨ ਨਾਲ ਗੱਲ ਹੋ ਗਈ, ਇਹ ਕਿਸੇ ਨਾਲ ਵੀ ਹੋ ਸਕਦੀ ਹੈ। ਜਿਸ ਤਰੀਕੇ ਨਾਲ ਪੁਲਿਸ ਨੂੰ ਖੁੱਲ੍ਹਾਂ ਦਿੱਤੀਆਂ ਜਾ ਰਹੀਆਂ ਨੇ, ਇਹ ਸਾਰਿਆਂ ਨਾਲ ਹੋਣੀ ਹੈਗੀ। ਰੋਜ਼ ਐਨਕਾਊਂਟਰ ਹੋ ਜਾਂਦਾ ਹੈਗਾ, ਤੀਜੇ ਦਿਨ ਐਨਕਾਊਂਟਰ ਹੁੰਦਾ। ਹੁਣ ਮਤਲਬ ਉਹ ਕਾਹਦੇ ਐਨਕਾਊਂਟਰ, ਕੀ ਹੋ ਗਿਆ ਹੁਣ? ਹੁਣ ਪੰਜਾਬ ਦੇ ਵਿੱਚ ਕਿੰਨਾ ਕੀ ਇੱਥੇ ਕਿੰਨਾ ਕੁ ਅੱਤਵਾਦ ਫੈਲ ਗਿਆ? ਇਹ ਬੜਾ ਚਿੰਤਾ ਦਾ ਵਿਸ਼ਾ। ਜਿਹੜੇ ਬਾਰਡਰਾਂ ਤੋਂ ਕਿਸਾਨ ਚੱਕ ਕੇ ਉੱਥੇ ਦਹਿਸ਼ਤ ਪਾਈ ਗਈ ਹੈ ਪੁਲਿਸ ਦੀ, ਰੋਜ਼ ਐਨਕਾਊਂਟਰ ਕਰਕੇ ਇੱਥੇ ਦਹਿਸ਼ਤ ਪਾਈ ਜਾ ਰਹੀ ਹੈ ਪੁਲਿਸ ਦੀ। ਇਸ ਤਰੀਕੇ ਨਾਲ ਵੱਡੇ ਅਫਸਰਾਂ ਦੇ ਉੱਤੇ ਅਟੈਕ ਕਰਕੇ ਇੱਥੇ ਪੁਲਿਸ ਦੀ ਦਹਿਸ਼ਤ ਹੈਗੀ। ਇਸ ਕਰਕੇ ਇਹ ਬੜੀ ਮਤਲਬ ਗੰਭੀਰ ਵਿਸ਼ਾ ਹੈਗਾ। ਇਹ ਸਰਕਾਰ ਸਾਡੀ, ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਹੈ, ਇਹ ਬਿਲਕੁਲ ਇਸ ਗੱਲ ਤੋਂ ਮਤਲਬ ਅਵੇਸਲਾ ਬੈਠਾ ਹੈਗਾ, ਉਹ ਧਿਆਨ ਨਹੀਂ ਦੇ ਰਿਹਾ ਜਾਂ ਉਹ ਆਪਦੀ ਜ਼ਿੰਮੇਵਾਰੀ ਨਹੀਂ ਸਮਝ ਰਿਹਾ ਹੈਗਾ ਵੀ ਤੈਨੂੰ ਜ਼ਿੰਮੇਵਾਰੀ ਦਿੱਤੀ ਹੈ ਮੁੱਖ ਮੰਤਰੀ ਸਾਹਿਬ, 92 ਸੀਟਾਂ ਤੈਨੂੰ ਲੋਕਾਂ ਨੇ ਦੇ ਕੇ ਨਿਵਾਜਿਆ ਹੈਗਾ, ਤੂੰ ਦੂਜਿਆਂ ਨਾਲੋਂ ਵੀ ਮਤਲਬ ਮਾੜਾ ਨਿਕਲੇਗਾ। ਇਹੋ ਜਿਹੇ ਤਾਂ ਹਾਲਾਤ ਦੂਜਿਆਂ ਨੇ ਵੀ ਨਹੀਂ ਕੀਤੇ ਹੈਗੇ ਜਿਹੜੇ ਮਤਲਬ ਇਹ ਸਰਕਾਰ ਕਰ ਰਹੀ ਹੈਗੀ।
ਇਸ ਕਰਕੇ ਇਹ ਚਿੰਤਾ ਦਾ ਵਿਸ਼ਾ ਹੈ। ਇਹਦੇ ਵਾਸਤੇ ਅਸੀਂ ਸਾਡੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਅਸੀਂ ਇਹਦੇ
ਇੱਥੇ ਡਟ ਗਏ ਹੋ ਤੁਸੀਂ ਨਾਲ ਇਹਨਾਂ ਦੇ?
ਦੇਖੋ, ਅਸੀਂ ਇਹਨਾਂ ਦੀ ਸਪੋਰਟ ਦੇ ਉੱਤੇ ਆਇਆਂਗੇ। ਇਧਰੋਂ ਸਾਡੇ ਸਾਬਕਾ ਸੈਨਿਕ ਸਾਥੀ ਇਹਨਾਂ ਦੀ ਮਦਦ ਉੱਤੇ ਬੈਠੇ ਨੇਗੇ। ਅਸੀਂ ਉਹਨਾਂ ਦੇ ਨਾਲ ਪੂਰਾ ਹਾਂ ਦਾ ਨਾਰਾ ਹਾਂ ਮਾਰਨ ਵਾਸਤੇ ਅਸੀਂ ਪਹੁੰਚੇ ਹਾਂ।
ਅੱਛਾ, ਇੱਕ